ਕਬੀਰ ਝੰਖ ਨ ਝੰਖੀਐ ਤੁਮਰੋ ਕਹਿਓ ਨਾ ਹੋਏ, ਕਰਮ ਕਰੀਮ ਜੋ ਕਰ ਰਹੇ ਮੇਟ ਨ ਸਾਕੈ ਕੋਇ। ਹੇ ਕਬੀਰ, ਆਪਣੀ ਮੱਤ ਅਨੁਸਾਰ ਕਰਤੇ ਹੋਏ ਕੀਤੇ ਤੇ ਗਿਲੇ ਸ਼ਿਕਵਾ ਨਾ ਕਰ। ਮੋਹ ਮਾਇਆ ਦੀ ਲਗਨ 'ਚ ਫਸਿਆ ਹੋਇਆ ਜੋ ਤੂੰ ਕਰਨਾ ਚਾਹੁੰਦਾ ਉਹ ਨਹੀਂ ਹੋ ਸਕਦਾ। ਬਖਸ਼ਿਸ਼ ਕਰਨ ਵਾਲਾ ਪ੍ਰਭੂ ਜੋ ਬਖਸ਼ਿਸ਼ਾਂ ਜੀਵ ਤੇ ਕਰਦਾ ਹੈ, ਉਸ ਨੂੰ ਕੋਈ ਵੀ ਜੀਵ ਵਧਾ ਘਟਾ ਨਹੀਂ ਸਕਦਾ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹੇ। ਜਿਹੋ ਜਿਹੇ ਲੇਖ ਪਰਮਾਤਮਾ ਲਿਖ ਕੇ ਭੇਜਦਾ ਹੈ, ਉਸੇ ਤਰ੍ਹਾਂ ਜੀਵ ਕਰਮ ਕਮਾਉਂਦਾ ਹੈ। ਕਿਸੇ ਦੇ ਕੁਝ ਵੱਸ ਨਹੀਂ। ਹੁਕਮ ਵਿੱਚ ਹਰ ਜੀਵ ਪੈਦਾ ਹੁੰਦਾ ਹੈ, ਹੁਕਮ ਵਿੱਚ ਹੀ ਕਰਮ ਕਰਦਾ ਹੈ ਅਤੇ ਰੱਬੀ ਨਿਯਮਾਂ ਅਨੁਸਾਰ ਸਰੀਰ ਦਾ ਚੋਲਾ ਤਿਆਗ ਕੇ ਕੂਚ ਕਰ ਜਾਂਦਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ। ਸੱਚੇ ਦੀ ਸੱਚੀ ਬਾਣੀ ਜਿਹਦੇ ਹਿਰਦੇ ਵਿੱਚ ਵਸ ਜਾਵੇ, ਉਹ ਜੀਵ ਸਾਰੀਆਂ ਚਿੰਤਾਵਾਂ ਛੱਡ ਕੇ ਨਿਰੰਕਾਰ ਦੇ ਚਰਨਾਂ ਵਿੱਚ ਲਗਨ ਲਗਾ ਲੈਂਦਾ ਹੈ।